ਰੱਜੋ।
ਹਾਂ ਮੰਮੀ।
ਕਰ ਲਿਆ ਪੁੱਤ ਕੰਮ ਸਾਰਾ?
ਬਸ ਆਹ ਰਹਿ ਗਏ ਕੱਪੜੇ ਸੈੱਟ ਕਰਨ ਵਾਲੇ ਸੋਫੇ ਦੇ।
ਅੱਛਾ।
ਮੰਮੀ, ਤੁਸੀਂ ਇੱਧਰ ਆ ਜਾਓ, ਮੈਂ ਇੱਧਰ ਵੀ ਸੈੱਟ ਕਰ ਹੀ ਦਿੰਨੀ ਆ।
ਲੈ ਦੱਸ, ਤੂੰ ਤਾਂ ਬਾਹਲਾ ਕੰਮ ਕਰਦੀ ਆ ਭਾਈ, ਇੰਨਾ ਨਾ ਕਰਿਆ ਕਰ, ਥੱਕ ਜਾ ਕਰੇ।
ਲੈ ਮੰਮੀ, ਹੁਣ ਆਪਦੇ ਘਰ ਦਾ ਕੰਮ ਤਾਂ ਕਰਨੀ ਆ।
ਨਹੀਂ ਥੱਕ ਜਾਏਂਗੀ ਪੁੱਤ।
ਫਿਰ ਤੁਸੀਂ ਆਖੋਗੇ ਕੰਮ ਨਹੀਂ ਕਰਦੀ ਮੈਨੂੰ।
ਨਾ, ਤੈਨੂੰ ਨੀ ਅਸੀਂ ਕੁਛ ਕਹਿੰਦੇ ਹੈਗੀ ਆ, ਵੱਡੀ ਕਰ ਲੈਂਦੀ ਆਪੀ ਉਹ।
ਨਹੀਂ ਮੰਮੀ, ਫੇਰ ਵੀ ਸਰੀਕਾ ਜਿਹਾ ਹੋ ਜਾਂਦਾ, ਦੀਦੀ ਆਖੂਗੀ ਵੀ ਮੈਂ ਕ- ਇੱਥੇ ਬਹਿ ਜਾਂਦੀ ਮੰਮੀ, ਆ ਵੀ ਰਹਿੰਦਾ।
ਹੋਏ ਤਾਂ ਪਤਾ ਹੀ ਆ ਅਫਰੀਕਾ ਦਾ, ਫਿਰ ਤੈਨੂੰ ਪਤਾ ਹੋ ਹੀ ਜਾਂਦਾ, ਅਫਰੀਕੇ ਤਾਂ ਬਾਹਲੇ ਕਰਦੀਆਂ ਨੇ।
ਤੇ ਰੋਟੀ ਖਾ ਲਈ ਮੰਮੀ ਤੁਸੀਂ?
ਕੋਈ ਨਾ, ਰੋਟੀ ਤਾਂ ਮੈਂ ਖਾ ਲੂੰ, ਤੁਸੀਂ ਨਹਾ ਨੂਹ ਲੈ ਤੁਸੀਂ?
ਹਾਂ, ਨਾ ਮੈਂ ਤਾਂ ਕੰਮ ਜਿਹਾ ਕਰਕੇ ਨਹਾ ਲੂੰ, ਮੈਂ ਫੇਰ ਕੱਪੜੇ ਜੇ ਖਰਾਬ ਹੋ ਜਾਣਗੇ ਜੇ ਨਹਾ ਲਈ ਮੈਂ। ਮੈਨੂੰ ਐਂ ਸੀ ਆਹ ਕੰਮ ਜਿਹਾ ਰਹਿ ਗਿਆ ਜਿਹੜਾ, ਬਸ ਪੋਚੇ ਜਿਹੇ ਰਹਿ ਗਏ ਇਕੱਲੇ ਲਾਉਣ ਵਾਲੇ, ਇਹ ਲਾ ਕੇ ਨਹਾ ਲੂੰਗੀ ਫਿਰ ਮੈਂ।
ਅੱਛਾ। ਅੱਛਾ, ਤੇ ਦੂਜੀ ਕੀ ਕਰਦੀ ਹੈ, ਕੰਮ ਕੁਮ ਕਰਦੀ ਹੈ ਕੁਛ?
ਪਤਾ ਨਹੀਂ, ਮੈਨੂੰ ਲੱਗਦਾ ਇੱਧਰ ਹੀ ਹੋਣੀ ਮੰਮੀ।
ਆ ਗਿਆ ਜੱਸੇ ਪੁੱਤ?
ਆ ਗਿਆ ਬੀਬੀ।
ਜਾ ਚਾਹ ਲਿਆ ਕੇ ਦੇ ਕੁੰਡੇ ਰੱਜੀ।
ਲਿਆਉਣੀ ਆ ਮੰਮੀ। ਮੰਮੀ, ਸੋਨੂੰ ਵੀ ਲਿਆ ਕੇ ਦੇਵਾਂ?
ਨਾ ਬਸ ਕਰ, ਮੈਂ ਤਾਂ ਪੀ ਕੇ ਹਟੀ ਹੋਣੀ ਬਾਹਲੀ, ਮੈਂ ਪੀਂਦੀ ਨੀ ਚਾਹ।
ਠੀਕ ਆ ਮੰਮੀ।
ਕੋਲ ਮਾਰ ਦੇ ਭਾਈ ਉਹਨੂੰ।
ਲਿਆਓ ਚਾਹ ਛੇਤੀ।
ਤੇ ਜਾਣਾ ਹੁਣ ਦੱਸਿਆ ਤਾਂ।
ਲਓ ਜੀ।
ਚੰਗਾ ਵੀ, ਮੈਂ ਜਾਂਦਾ।
ਚੰਗਾ ਦੱਸਿਆ।
ਚੱਲ ਘਰ ਤਾਂ ਮੈਨੂੰ ਵਧੀਆ ਮਿਲ ਗਿਆ, ਨਾ ਤਾਂ ਮੇਰੀ ਜਠਾਣੀ ਮੇਰਾ ਸਰੀਕਾ ਕਰਦੀ ਆ, ਨਾਲੇ ਮੇਰੀ ਸੱਸ ਵੀ ਮੇਰਾ ਮਾਮਾ ਵਾਂਗੂ ਕਰਦੀ ਹੈਗੀ। ਚੱਲ ਘਰ 'ਚ ਤਾਂ ਮੇਰੀ ਚੱਲਦੀ ਆ, ਸਾਲ ਹੋ ਗਿਆ ਮੈਨੂੰ ਆਈ ਨੂੰ, ਮੈਂ ਕੰਮ ਵਿਚਾਰੀਆਂ ਆਪੇ ਕਰ ਲੈਂਦੀ ਆ, ਮੈਂ ਤਾਂ ਮਾੜਾ ਮੋਟਾ ਜਿਹਾ ਕਰ ਲੈਂਦੀ ਹਾਂ।
ਰੱਜੋ ਵਿਹਲੀ ਹੋ ਗਈ?
ਹਾਂ ਮੰਮੀ, ਬਸ ਆਹ ਕਰਤਾ ਸੀ ਕੰਮ, ਸਫਾਈਆਂ ਜਿਹੀਆਂ ਕਰਕੇ ਹਟੀ ਸੀਗੀ।
ਚੱਲ ਚਾਹ ਦੀ ਘੁੱਟ ਬਣਾ ਕੇ ਲਿਆ ਪੁੱਤ ਫਿਰ।
ਲਿਆਉਣੀ ਆ ਮੰਮੀ।
ਤੇ ਉਹ ਦੂਜੀ ਕਿੱਧਰ ਭੱਗ ਗਈ ਸਿੰਦੋ?
ਉਹ ਮੈਨੂੰ ਲੱਗਦਾ ਇੱਧਰ ਪਸ਼ੂਆਂ ਵਾਲੇ 'ਚ ਹੋਣਗੇ ਮੰਮੀ।
ਬਾਜ ਮਾਰ, ਉਹਦੀ ਵੀ ਬਣਾ ਲਈ ਚਾਹ ਵਿੱਚ।
ਠੀਕ ਆ ਮੰਮੀ।
ਕਰੇ ਸਿੰਦੋ ਕੰਮ?
ਹਾਂ ਮੰਮੀ, ਕਰਿਆ ਆਈ।
ਰੋਟੀ ਰੂਟੀ ਖਾ ਲਈ ਸੀ?
ਹਾਂ, ਖਾ ਲਈ ਸੀ, ਗੋਹਾ ਕੂੜਾ ਪਿਆ ਸੀ ਉਧਰ ਸਾਰਾ, ਉਹ ਸੁੱਟ ਕੇ ਆਈ ਆਂ।
ਅੱਛਾ, ਉਹ ਚਾਹ ਲੈ ਕੇ ਆਉਂਦੀ ਹੈ ਬਣਾ ਕੇ ਰੱਜੋ। ਪੀ ਲਈ ਘੁੱਟ।
ਕੋਈ ਨਾ, ਮੈਂ ਵੀ ਥੱਕੀ ਪਈ ਆਂ, ਪੀ ਲੂੰਗੀ।
ਪੀ ਲਈ ਪੀ ਲਈ, ਕੋਈ ਨਾ। ਮੈਂ ਕਿਹਾ ਮੈਂ ਕਿਹਾ ਬਣਾ ਲਿਆ ਉਹਦੀ ਵਿੱਚ। ਮੈਥੋਂ ਤਾਂ ਫਿਰ ਹੁਣ ਦੇਖਭਾਲ ਹੁੰਦੀ ਨੀ ਪਸ਼ੂ ਸਾਰੇ ਦਿਨਾਂ ਕੰਮ ਧੰਦੇ ਦੀ, ਤੁਸੀਂ ਹੀ ਕਰਨਾ ਭਾਈ।
ਹੋਰ।
ਆ ਗਈ ਦੀਦੀ ਉੱਧਰੋਂ?
ਹਾਂ, ਆ ਗਈ।
ਲੈ ਮੰਮੀ ਚਾਹ।
ਲੈ।
ਲਓ ਦੀਦੀ।
ਬਈ ਤੂੰ ਨੀ ਲਈ ਰੱਜੋ ਆਪਦੇ ਵਾਸਤੇ?
ਨਹੀਂ ਮੰਮੀ, ਮੈਂ ਪਹਿਲੇ ਪੀ ਕੇ ਹਟੀ ਸੀ ਤੁਹਾਡੇ ਆਉਣ ਤੋਂ।
ਅੱਛਾ।
ਦੀਦੀ, ਰੋਟੀ ਹੁਣੀ ਖਾਉਂਗੀ ਕਿ ਠਹਿਰ ਕੇ?
ਰੋਟੀ ਤਾਂ ਮੈਂ ਖਾ ਲਈ ਸੀ।
ਖਾ ਲਈ ਸੀ ਦੀਦੀ?
ਹਾਂ।
ਰੱਜੋ, ਚਾਹ ਜਮੀ ਨੀ ਧੇਲੇ ਦੀ ਬਣਾਈ ਕੁੜੇ।
ਕੀ ਹੋ ਗਿਆ ਮੰਮੀ?
ਨਾ ਇਹ ਤੇ ਮਿੱਠਾ, ਨਾ ਇਹਦੇ ਚ ਪੱਤੀ ਆ, ਨਾ ਖੰਡ ਪਾਈ ਆ ਕੁਛ।
ਮੰਮੀ, ਬਾਹਲੇ ਮਿੱਠੇ ਨਾਲ ਸ਼ੂਗਰ ਹੋ ਜਾਂਦਾ, ਤਾਂ ਕਰਕੇ ਮੈਂ ਠੀਕ ਜਿਹਾ ਪਾ ਕੇ ਲਈ ਸੀ।
ਹੋਰ ਮੰਮੀ, ਲੈ ਜਮੀ ਫਿੱਕੀ ਆ ਗਈ ਲੈ।
ਸ਼ੂਗਰ ਤਾਂ ਕਿੱਥੋਂ ਹੋ ਜਾਂਦਾ, ਚੱਜ ਦੀ ਤਾਂ ਬਣਾ ਦਿੰਦੀ ਮਾੜਾ
ਇਹ ਪੀਣ ਵਾਲੀ ਹੈਗੀ ਭਲਾ ਦੀ ਚਾਹ ਇਹ।
ਚੱਲ ਕੋਈ ਨਾ ਮੰਮੀ, ਦੁਬਾਰੇ ਬਣਾ ਲਿਆਉਣੀ ਹੈ।
ਮੋਟਾ, ਵਿੱਚ ਦੁੱਧ ਵੀ ਖਰਾਬ ਕੀਤਾ। ਬਸ ਰਹਿਣ ਦੇ ਦੁਬਾਰੇ ਨੂੰ ਤਾਂ ਕੋਈ ਗੱਲ ਨਹੀਂ।
ਸਾਲ ਹੋ ਗਿਆ ਮੰਮੀ ਇਹਨੂੰ ਆਈ ਨੂੰ, ਹਜੇ ਤੱਕ ਸਿੱਖੀ ਨਹੀਂ ਹੈਗੀ।
ਕਰਦੀ ਨੀ ਕੰਮ ਇਹ।
ਦੀਦੀ, ਫਿਰ ਤੁਸੀਂ ਕਹਿ
ਕਿੱਥੇ ਕਰਦੀ ਹੈਗੀ? ਗੋਹਾ ਕੂੜਾ ਮੈਂ ਸਾਂਭਦੀ ਸਾਰਾ, ਨਵੀਂ ਵੇਲਿਆਂ ਵਾਂਗੂ ਐ ਬਹਿ ਜਾਂਦੀ ਸੱਜ ਕੇ।
ਬਸ ਫੇਰ
ਸਾਲ ਹੋ ਗਿਆ ਇਹਨੂੰ ਹੁਣ।
ਦੀਦੀ, ਫਿਰ ਤੁਸੀਂ ਆਖੋਗੇ ਮਿੱਠਾ ਵੱਧ ਪਾਤਾ, ਤਾਂ ਕਰਕੇ ਮੈਂ ਥੋੜਾ ਪਾਇਆ ਸੀਗਾ।
ਸਿੱਖ ਜਾ ਹੁਣ ਤਾਂ ਭਾਈ, ਸਾਲ ਹੋ ਗਿਆ ਤੈਨੂੰ ਆਈ ਨੂੰ।
ਫੇਰ ਤਾਂ
ਕੋਈ ਨਾ ਦੀਦੀ, ਸਿੱਖ ਲੂੰਗੀ।
ਫੇਰ ਤਾਂ ਇਹਦੀ ਗਲਤ ਗਲਤ ਗੱਲ ਹੈ।
ਕੀ ਹੋ ਗਿਆ? ਰੌਲਾ ਜਿਹਾ ਬਾਹਲਾ ਹੀ ਪਾਈ ਜਾਂਦੇ ਹੋ।
ਕੁਛ ਨਹੀਂ ਹੋਇਆ ਜੀ।
ਨਾਲੇ ਮੇਰੇ ਘਰ ਵਾਲੇ ਨੂੰ ਘੇਰ ਰੱਖਿਆ ਕੱਲੀ ਨੂੰ।
ਲੈ ਘੇਰ ਨੂੰ ਅਸੀਂ ਕਿਹੜਾ ਬੰਦੂਖਾਂ ਗਾ ਤਾਣੀ ਖੜੇ ਇਹਦੇ ਆਲੇ ਦੁਆਲੇ ਆ ਪਈ ਆ ਚਾਹ, ਦੇਖ ਲੈ, ਤੇਰੀ ਘਰਾਂ ਨੂੰ ਤਾਂ ਬਣਾਉਣੀ ਨਹੀਂ ਆਉਂਦੀ, ਜਮੀ ਫਿੱਕੀ ਆ ਗਈ।
ਕੋਈ ਨਾ ਬੇਬੇ, ਇੱਕ ਮੌਕਾ ਹੋਰ ਦੇ ਦੇ, ਹੌਲੀ ਹੌਲੀ ਸਿੱਖ ਜੂ ਕੰਮ।
ਲੈ ਇੰਨੇ ਕਿੰਨੇ ਕੁ ਜੱਸੇ ਅਸੀਂ ਮੌਕੇ ਦੇ ਦਈਏ ਹੈਂ? ਚਾਹ ਜਮੀ ਫਿੱਕੀ ਹੈਗੀ ਲੈ। ਜੇ ਭਾਈ ਸਾਥੋਂ ਉਹ ਨਹੀਂ ਹੁੰਦਾ ਤਾਂ ਆਪਦਾ ਅੱਡ ਹੋ ਜਾਓ। ਸਾਥੋਂ ਨਹੀਂ ਆ ਕੁਛ ਕੱਚਾ ਪੜੀਲਾ ਪੀਤਾ ਜਾਂਦਾ। ਜੱਸੇ ਸਾਰਾ ਖੇਤ ਦਾ ਮੈਂ ਸਾਂਭਦੀ ਹੈਗੀ ਹੈਂ, ਰੋਟੀਆਂ ਮੈਂ ਬਣਾਉਣੀ, ਗੋਹਾ ਕੂੜਾ ਮੈਂ ਕਰਦੀ ਹੈਗੀ, ਤੇ ਇਹ ਤਾਂ ਇੰਨਾ ਕੁਛ ਵੀ ਨਹੀਂ ਹੁੰਦਾ ਗਾ। ਸਬਜ਼ੀ ਇਹ ਨਹੀਂ ਬਣਾਉਂਦੀ, ਕੱਟ ਕੇ ਧਰ ਦਿੰਦੀ ਹੈ, ਲੈ ਲਾ ਦੇ ਤੜਕਾ, ਇਹਨੂੰ ਲੂਣ ਮਿਰਚ ਪਾਉਣਾ ਨਹੀਂ ਆਉਂਦਾ ਹੈਗਾ ਇਹਨੂੰ ਹੈ। ਰੋਟੀਆਂ ਮੈਂ ਕਹਿ ਦਿੰਦੀ ਆ ਕਿ ਆਟਾ ਗੁੰਨ ਕੇ ਦੇ ਦੇ ਦੀਦੀ, ਬਸ ਮੈਂ ਬਣਾ ਲੂੰਗੀ। ਦੱਸ ਕੋਈ ਕੰਮ ਨਹੀਂ ਇਹਨੂੰ ਆਉਂਦਾ ਹੈਗਾ ਇਹਨਾਂ ਨਾਲ ਭਾਈ ਇਹਨੂੰ ਚਮਲਾ ਤੂੰ।
ਮੇਰੀ ਜਠਾਣੀ ਤੇ ਮੇਰੀ ਸੱਸ ਨੂੰ ਕੀ ਹੋ ਗਿਆ? ਪਹਿਲਾਂ ਤਾਂ ਮੈਨੂੰ ਇੰਨਾ ਚੰਗਾ ਸਮਝਦੀਆਂ ਸੀਗੀਆਂ, ਹੁਣ ਮੇਰੀ ਗੱਲ ਗੱਲ ਤੇ ਕਿਉਂ ਬੇਇੱਜ਼ਤੀ ਕਰਦੀਆਂ ਨੇ? ਮੈਂ ਇਹੋ ਜਿਹਾ ਕੀ ਕੀਤਾ ਗਾ? ਮੂਹਰੇ ਮੈਂ ਨਹੀਂ ਬੋਲਦੀ ਇਹਨਾਂ ਦੇ। ਮੈਂ ਕੀ ਗਲਤੀ ਕੀਤੀ ਇਹੋ ਜਿਹੀ? ਉੱਤੋਂ ਮੇਰੇ ਘਰ ਵਾਲੇ ਨੂੰ ਭੜਕਾਈ ਜਾਂਦੀਆਂ ਨੇਗੀਆਂ। ਵੀ ਐਂ ਥੋੜ੍ਹੀ ਹੁੰਦਾ, ਚੱਲ ਜੇ ਚੀਜ਼ ਬੰਦੇ ਤੋਂ ਇੱਕ ਵਾਰੀ 'ਚ ਨਹੀਂ ਵਧੀਆ ਬਣੀ, ਮੈਂ ਇਹ ਵੀ ਕਹਿ ਤਾ ਦੁਬਾਰੇ ਬਣਾ ਲਿਓ। ਇੰਨੀਆਂ ਸੁਣਾ ਕੇ ਵਗ ਗਈਆਂ ਵੀ ਇੰਨੀਆਂ ਸੁਣਾਉਣ ਦੀ ਕੀ ਲੋੜ ਆ ਗਈ। ਹੌਲੀ ਹੌਲੀ ਸਿੱਖ ਜੂੰਗੀ ਮੈਂ ਸਾਰਾ ਘਰ ਦਾ ਕੰਮ।
ਸਿੰਦੋ,
ਮੰਮੀ, ਦੀਦੀ ਤਾਂ ਸੁੱਤੀ ਪਈ ਆ।
ਚੱਲ ਤੂੰ ਬਣਾ ਕੇ ਲਿਆ ਭਾਈ ਅੱਜੋ ਰੋਟੀ ਪਾਣੀ, ਫਿਰ ਉਹ ਸਾਰਾ ਦਿਨ ਉਹ ਹੰਭ ਜਾਂਦੀ ਹੈ। ਮੈਂ ਦੇਖਦੇ ਅੱਜ ਕਹੇ ਜਾ ਬਣਾਉਂਦੀ।
ਠੀਕ ਆ ਮੰਮੀ ਬਣਾ ਠੀਕ ਆ ਮੰਮੀ, ਬਣਾ ਲਿਆਉਣੀ ਆ।
ਸਾਰਿਆਂ ਦੀ ਬਣਾ ਲਈ ਚੰਗਾ।
ਚੰਗਾ ਮੰਮੀ।
ਰੱਜੋ, ਭਾਂਡੇ ਚੱਕ ਲੈ ਭਾਈ ਘਰੇ ਉੱਧਰ ਜਾ ਕੇ।
ਠੀਕ ਆ ਮੰਮੀ।
ਕਿਵੇਂ ਲੱਗੀ ਰੋਟੀ ਕੁੜੇ ਤੈਨੂੰ? ਮੈਂ ਤਾਂ ਭੋਰਾ ਧੇਲੇ ਦੀ ਨੀ ਲੱਗੀ।
ਹੁਣ ਤਾਂ ਆਪਣੀ ਮੰਮੀ ਸਵਾਦ ਲੱਗੀ ਲਿਆ, ਕਿੰਨਾ ਨੂਣ ਸੀਗਾ ਦੇਖੀ ਸਬਜ਼ੀ 'ਚ।
ਕਿਉਂ ਦੱਸਿਆ, ਖਾਧੀ ਸੀ ਤਾਂ?
ਲੈ ਦੇਖ ਲੈ ਮੰਮੀ, ਤੂੰ ਹੀ ਕਹਤਾ, ਜੇ ਮੈਂ ਜੱਸੇ ਨੂੰ ਕਹਿਣੀ ਆ ਤਾਂ ਗੁੱਸਾ ਕਰਦਾ ਗਾ।
ਮੈਂ ਤਾਂ ਫਿਰ ਭਾਈ ਕਹਿਣਾ ਸੀਗਾ, ਭੂਤ ਦੇ ਪੈਰਾਂ ਵਰਗੀਆਂ ਤਾਂ ਰੋਟੀਆਂ ਲਾਤੀਆਂ।
ਉਹ ਲੈ ਲਓ, ਰੋਟੀਆਂ ਸੀ ਕੋਈ ਦੇਖਣ ਨੂੰ ਵੀ ਨੀ ਚੰਗੀਆਂ ਲੱਗਦੀਆਂ ਸੀਗੀਆਂ ਅੱਖਾਂ ਨੂੰ।
ਤੇ ਮੈਨੂੰ ਤਾਂ ਆਪਣੀ ਧੇਲੇ ਦੀ ਲੱਗੀ ਭਾਈ ਰੋਟੀ।
ਖਾਂਦਾ ਕਿਵੇਂ ਇਹਨਾਂ ਨੂੰ ਬੰਦਾ?
ਚੱਲ ਯਾਰ ਚੱਲੀਏ ਕੰਮ ਤੇ, ਸਿਆ ਤਾਂ ਭਾਈ ਚੱਲੂਗਾ।
ਰੋਜ਼ ਦਾ ਹੀ ਕੰਮ ਇਹੀ ਆ।
ਹੋਰ ਮੰਮੀ ਲੈ
ਮੈਂ ਤਾਂ ਭਈ ਤੇਰਾ ਸ- ਸਿੰਧੋ ਸੱਚ ਨਹੀਂ ਸੀ ਮੰਨਦੀ।
ਦੇਖ ਲੈ ਮੰਮੀ, ਅੱਤ ਦੇਖ ਲੈ ਖਾ ਕੇ, ਅੱਖੀ ਦੇਖ ਲੈ ਨਾਲੇ ਸਾਰਾ ਕੁਛ।
ਅੱਜ ਮੈਂ ਦੇਖ ਲਈਆਂ ਖਾ ਕੇ, ਕੋਈ ਨਾ ਦੇਖਦੇ ਆ ਕੀ ਬਣਦਾ ਗਾ।
ਰੋਟੀ ਸੀ ਕੋਈ ਇਹ ਚੱਜ ਦੀ ਨੀ ਨਾ ਦੀ, ਇਹ ਤਾਂ ਕੋਈ ਕੁੱਤਾ ਵੀ ਨਹੀਂ ਖਾਂਦਾ ਜੇ ਰੋਟੀ ਇਹਨੇ ਬਣਾਈ ਹੈਗੀ।
ਮੈਨੂੰ ਹੁਣ ਕਈ ਮਹੀਨੇ ਹੋ ਗਏ ਸੁਣਦੀ ਨੂੰ ਤੁਹਾਨੂੰ, ਮੈਨੂੰ ਐਸੀ ਵੀ ਚੱਲ ਉਹੀ ਕਹੀ ਜਾਂਦੀ ਹੈ, ਤਰੀਕਾ ਕਰਦੀ ਹੈ ਇਹ।
ਇੰਨੇ ਪਿਆਰ ਨਾਲ ਮੈਂ ਸਾਰਿਆਂ ਵਾਸਤੇ ਰੋਟੀ ਬਣਾਈ ਸੀ, ਕੀ ਕੀ ਨਗੋਚਾਂ ਕਰਦੀ ਨੇ, ਨਹੀਂ ਤਾਂ ਮੈਂ ਬਣਾਉਂਦੀ ਨਹੀਂ ਹੁੰਦੀ। ਗੱਲ ਕਰਕੇ ਦੇਖਦੀ ਆ ਨਾ ਨਾ ਜੀ ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ।
ਇੱਧਰ ਆਇਓ ਜੀ। ਮੈਂ ਐਂ ਕਹਿੰਦੀ ਸੀ ਤੁਹਾਨੂੰ, ਰੋਟੀ ਬਣਾਈ ਸੀ ਮੈਂ, ਵਧੀਆ ਨਹੀਂ ਬਣਾਈ ਸੀਗੀ?
ਵਧੀਆ ਬਣੀ ਸੀ।
ਤੇ ਫਿਰ ਮੰਮੀ ਹੋਰੀ ਕਿਉਂ ਇੰਨੀ ਅਣਗੋਚਾ ਕਰਦੇ ਹੈਗੇ? ਸਬਜ਼ੀ ਵਧੀਆ ਨਹੀਂ ਬਣੀ ਸੀ?
ਸਬਜ਼ੀ ਵੀ ਵਧੀਆ ਬਣੀ।
ਤੇ ਫਿਰ ਉਹ ਐਂ ਕਿਉਂ ਕਰਦੇ ਆ ਮੇਰੇ ਨਾਲ? ਹਰ ਇੱਕ ਚੀਜ਼ 'ਚ ਮੈਂ ਚਾਹ ਬਣਾਈ ਤੁਹਾਡੇ ਸਾਹਮਣੇ, ਉਹ 'ਚ ਵੀ ਨਗੋਚ ਕੱਢੀ, ਹਰ ਇੱਕ ਚੀਜ਼ 'ਚ ਨਗੋਚ ਕੱਢਦੇ ਰਹਿੰਦੇ ਆ। ਮੇਰੀ ਗੱਲ ਸੁਣ ਲਓ, ਜਾਂ ਤਾਂ ਤੁਸੀਂ ਇਹਨਾਂ ਨਾਲ ਹੀ ਰਹਿ ਲਓ, ਨਹੀਂ ਮੈਂ ਨਹੀਂ ਇਹਨਾਂ 'ਚ ਰਹਿ ਸਕਦੀ, ਮੈਂ ਨਹੀਂ ਚੱਲ ਸਕਦੀ ਇਹਨਾਂ ਦੀਆਂ।
ਚੱਲ ਮੈਂ ਕਰਦਾ ਵੱਡਾ।
ਗੱਲ ਨਹੀਂ ਜੀ, ਜਾਂ ਮੈਂ ਅੱਡ ਰਹਾਂਗੇ ਆਪਾਂ, ਇਹਨਾਂ ਦੇ ਵਿੱਚ ਨਹੀਂ ਰਹਿ ਸਕਦੀ ਮੈਂ ਹੁਣ। ਗੱਲ ਗੱਲ ਤੇ ਸੁਣਾਈ ਜਾਣਗੇ ਮੈਨੂੰ, ਮੈਂ ਨਹੀਂ ਬਸ ਹੁਣ ਇਹਨਾਂ ਦੀਆਂ, ਮੇਰੇ ਤਾਂ ਕੰਨ ਪੱਕ ਗਏ ਸੁਣ ਸੁਣ ਕੇ, ਮੈਂ ਨਹੀਂ ਚੱਲ ਸਕਦੀ ਹੋਰ ਇਹ ਤੋਂ ਬਾਅਦ। ਜੇ ਮੇਰੀ ਗੱਲ ਸੁਣ ਲਓ ਬਸ, ਜੇ ਹੁਣ ਇਸ ਘਰ 'ਚ ਤੁਸੀਂ ਮੈਨੂੰ ਰੱਖਣਾ ਚਾਹੁੰਦੇ ਆ, ਜਾਂ ਤਾਂ ਫਿਰ ਇਹਨਾਂ ਦੀ ਚੱਲੂ ਜਾਂ ਮੇਰੀ ਚੱਲੂਗੀ। ਨਾਲੇ ਬੀਬੀ ਨੂੰ ਵੀ ਸਮਝਾ ਦਿਓ, ਸਾਡੀ ਦੋਨਾਂ ਦੀ ਗੱਲ 'ਚ ਵਿੱਚ ਨਾ ਆਇਆ ਕਰਨ ਉਹ, ਸਾਡੀ ਤਾਂ ਦਰਾਣੀ ਜਠਾਣੀ ਦੀ ਆਪੇ ਚੱਲਦੀ ਰਹੂਗੀ। ਫਿਰ ਜਦੋਂ ਬੀਬੀ ਚੱਲ ਵਿੱਚ ਬੋਲ ਪੈਂਦੀ ਆ, ਬਸ ਮੈਂ ਨਹੀਂ, ਫਿਰ ਬੀਬੀ ਉਹਦੀ ਸਾਈਡ ਲੱਗਦੀ ਆ, ਮੈਂ ਨਹੀਂ ਚੱਲ ਸਕਦੀ ਹੋਰ ਇਹਨਾਂ ਦੀਆਂ।
ਮੈਂ ਕਹਿ
ਜੀ ਮੈਨੂੰ ਸਾਲ ਹੋ ਗਿਆ ਇਹਨਾਂ ਦੀਆਂ ਸੁਣਦੀਆਂ ਨੂੰ, ਮੈਂ ਅੱਗੇ ਨਹੀਂ ਬਸ ਸੁਣ ਸਕਦੀ। ਹੁਣ ਤੁਸੀਂ ਦੱਸ ਦਿਓ ਕਿਵੇਂ ਕਰਨਾਗਾ।
ਕਰਦਾ ਕੋਈ ਹੱਲ।
ਜੇ ਤੁਹਾਡੇ ਵੀ ਕੋਈ ਦਿਲ 'ਚ ਗੱਲ ਹੈਗੀ ਆ ਤਾਂ ਹੁਣੇ ਦੱਸ ਦਿਓ ਮੈਨੂੰ।
ਨਾ ਨਾ ਮੈਂ
ਹੁਣ ਵੀ ਦੇਖ ਲਓ ਤੁਸੀਂ ਕਿਵੇਂ ਕਰਨਾ।
ਚੱਲ ਮੈਂ ਕਰਦਾ ਹੱਲ, ਜਾਂਦਾ।
ਠੀਕ ਆ ਜੀ।
ਠੀਕ।
ਨਹੀਂ ਮੈਂ ਨਹੀਂ ਰਹਿਣਾ, ਜੇ ਇਹਨੇ ਸੁਣ ਲਈ ਤਾਂ ਠੀਕ ਆ, ਇਹ ਤੋਂ ਬਾਅਦ ਮੈਂ ਦੇਖਦੀ ਆ ਕੀ ਕਰਨਾ, ਮੇਰੇ ਤੇ ਆ ਫਿਰ ਸਾਰੀ ਗੱਲ। ਸਿੱਟਿਆ ਦੀਦੀ ਗੋਹਾ?
ਸੱਟਿਆ ਹੀ, ਹਾਂਜੀ ਮਹਾਰਾਣੀ ਸੱਟਿਆ ਹੀ। ਤੂੰ ਤਾਂ ਨਹੀਂ ਕੁਛ ਕਰਦੀ, ਮੈਂ ਤਾਂ ਸੱਟਣਾ ਸੀਗਾ ਹੁਣ।
ਫਿਰ ਕੀ ਹੋ ਗਿਆ ਜੇ ਸਿੱਟਾ ਗੋਹਾ? ਰੋਜ਼ ਹੀ ਪਹਿਲਾਂ ਵੀ
ਕਿਉਂ ਅਜੇ ਹੋਇਆ ਨੀ ਕੁਛ ਅਜੇ? ਗੋਹੇ ਕੂੜੇ ਵਾਲੇ ਬਣਾ ਛੱਡੀਆਂਗੀ ਮੈਂ ਤਾਂ।
ਪਹਿ ਤੇ ਪਹਿਲਾਂ ਵੀ ਸਿੱਟਦੀ ਹੂੰ, ਆਪਣੇ ਘਰ ਦੀ ਗੋਹਾ ਦੀਦੀ, ਕਿਹੜਾ ਬਾਹਰ।
ਹੈਂ ਫਿਰ ਪਹਿਲਾਂ ਮੈਂ ਕੱਲੀ ਸੀਗੀ, ਹੁਣ ਤਾਂ ਤੈਨੂੰ ਬਰਾਬਰ ਕਰਨਾ ਪਿਆ ਕਰੂਗੀ ਸਾਰਾ ਕੁਛ, ਐਂ ਨੀ ਕੰਮ ਚੱਲਣਾ ਹੈਗਾ।
ਸਾਡੇ ਦੀਦੀ ਆਹ ਡੰਗਰ ਡੁੰਗਰ ਜੇ ਹੈ ਨਹੀਂ ਸੀ, ਮੈਨੂੰ ਆਦਤ ਨਹੀਂ ਹੈਗੀ,
ਫਿਰ ਉਰੇ ਹੱਥ ਪਾਲਾ, ਉਰੇ ਨੀ ਤੇਰਾ ਐਂ ਚੱਲਣਾ ਬੇਲੀ ਦਾ।
ਮੈਨੂੰ ਆਲਕਤ ਆਉਂਦੀ ਹੈ ਦੀਦੀ ਗੋਹੇ ਤੋਂ।
ਆਏ ਕਿਵੇਂ ਅਲਕਤ ਗਟ ਗਟ ਕਰਕੇ ਪੀ ਕੇ ਮੈਂ ਲੈਣੀ ਹੈਗੀ, ਅਲਕਤ ਕਿਵੇਂ ਆਉਂਦੀ ਹੈਗੀ ਤੈਨੂੰ?
ਫਿਰ ਦੀਦੀ ਦੁੱਧ 'ਚ ਕਿਹੜਾ ਗੋਹਾ ਪਾਇਆ ਹੁੰਦਾ ਗਾ?
ਗੋਹਾ ਪਾਇਆ ਹੁੰਦਾ ਗਾ, ਉਦੋਂ ਨੀ ਤੈਨੂੰ ਮੁਸ਼ਕ ਆਉਂਦੀ, ਤੈਨੂੰ ਉਹਨਾਂ ਤੋਂ ਅਲਕਤ ਆਉਂਦੀ ਤੈਨੂੰ ਉਦੋਂ।
ਫਿਰ ਦੀਦੀ ਬੰਦਾ ਜਾਵੇ ਕਿੱਧਰ ਜੇ ਕੰਮ ਕਰਦੀ ਹੈ? ਤੁਸੀਂ ਕਹਿ ਦਿੰਦੇ ਆ ਬਈ ਸਬਜ਼ੀ ਨਹੀਂ ਵਧੀਆ ਬਣੀ, ਰੋਟੀ ਨਹੀਂ ਵਧੀਆ, ਚਾਹ ਬਣਾ ਲਾ, ਉਹਨੂੰ ਕਹਿ ਦੇਣਗੇ ਪਾਣੀ ਵਰਗੀ, ਫਿਰ ਮੈਂ ਕਰਾਂ ਕੀ? ਮੈਨੂੰ ਇਹ ਦੱਸ ਦਿਓ।
ਕਰਨਾ ਕੀ ਹੈ, ਕੰਮ ਕਰ।
ਕੰਮ ਮੈਂ ਕਰਕੇ ਹਟੀ ਹਾਂ ਹੁਣ ਸਾਰਾ, ਝਾੜੂ ਪੋਚਾ ਕਰਕੇ ਹਟੀ ਹਾਂ ਮੈਂ।
ਧਿਆਨ ਨਾਲ ਕਰਿਆ ਕਰ। ਹਾਂ, ਕੱਲੀ ਆਹੀ ਆ ਕੁੱਛੀ ਲਾ ਲੈਣੀ ਆ, ਇੱਥੇ ਲਾ ਲਈ, ਉੱਥੇ ਲਾ ਲਈ, ਹੋਰ ਕੁਛ ਨਹੀਂ ਤੈਨੂੰ ਆਉਂਦਾ।
ਤੇ ਫਿਰ ਦੀਦੀ ਉਤਲਾ ਕੰਮ ਤੁਸੀਂ ਕਰ ਲੈਂਦੇ ਹੋ, ਮੈਂ ਇਹ ਚੱਲ ਸਫਾਈ ਵਾਲਾ ਕੰਮ ਕਰ ਲੈਂਦੇ ਹੋ।
ਕੱਲਾ ਸਫਾਈ ਵਾਲਾ, ਹੋਰ ਕੁਛ ਨਹੀਂ ਕਰਦੀ। ਨਾ ਤੂੰ ਮੇਰੇ ਰੋਟੀਆਂ 'ਚ ਹੱਥ ਵਟਾਉਣੀ ਆ, ਨਾ ਤੂੰ ਪਸ਼ੂਆਂ ਬੰਨੀ ਮੇਰਾ ਹੱਥ ਵਟਾਉਣੀ ਹੈਗੀ, ਕੁਛ ਨਹੀਂ ਕਰਦੀ।
ਫਿਰ ਉਹੀ ਫਿਰ ਰੋਟੀ ਵੇਲੇ ਜੇ ਮੈਂ ਆਟਾ ਗੁੰਨਦਾ ਤੁਸੀਂ ਕਹਿ ਦਿੰਦੇ ਹੋਗੇ ਆਟਾ ਤਾਂ ਢਿੱਲਾ ਗੁੰਨਤਾ, ਰੋਟੀਆਂ ਬਣਾ ਲਾ, ਬਿੰਗੀਆਂ ਬਣਾਤੀਆਂ, ਸਬਜ਼ੀ ਬਣਾ ਲਾ, ਨੂਣ ਵੱਧ ਵੱਧ, ਫਿਰ ਮੈਂ ਕਰਾਂ ਕੀ, ਮੈਨੂੰ ਉਹ ਦੱਸ ਦੋ।
ਲੱਤ ਤੇ ਲੱਤ ਧਰ ਕੇ ਮੈੜ ਬਣ ਕੇ ਬਣੀ ਬੈਠੀ ਰਹਿਣੀ ਹੈਗੀ ਤੂੰ ਤਾਂ। ਐਂ ਸੁੱਤੀ ਉੱਠ ਕੇ ਆ ਗਈ, ਤੂੰ ਕੁਛ ਵੀ ਨਹੀਂ ਸਿੱਖੀ ਹੈਗੀ।
ਕਿ ਆਈ ਉਹਨਾਂ ਕੁ ਕਰਦੀ ਆ ਦੀਦੀ ਜਿੰਨਾ ਕੁ ਮੈਨੂੰ ਕੰਮ ਕੰਮ
ਆਏ ਤੈਨੂੰ ਪਤਾ ਸੀ ਹੁਣ ਬਗਾਨੇ ਘਰ ਜਾਣਾ, ਕੰਮ ਦਾ ਸਿੱਖ ਕੇ ਆਉਣਾਗਾ।
ਹੁਣ ਤਾਂ ਦੀਦੀ ਮੇਰਾ ਇਹੀ ਘਰ ਆ, ਨਾਲੇ ਵਾਰੀ ਵਾਰੀ ਇਹ ਗੱਲ ਨਾ ਕਿਹਾ ਕਰੋ ਬਗਾਨਾ ਬਗਾਨਾ, ਤੁਸੀਂ ਵੀ ਬਗਾਨੇ ਘਰ ਹੀ ਆਏ ਹੋ।
ਫਿਰ ਸਾਰਾ ਸਿੱਖ ਕੇ ਆਈ ਮੈਂ ਤਾਂ, ਸਾਰੇ ਆਉਣ ਸਾਰ ਕਬੀਲਦਾਰ ਸਾਰੇ ਸਾਂਭਲੀ ਸੀਗੀ।
ਫਿਰ ਦੀਦੀ ਤੁਹਾਡੇ ਡੰਗਰ ਡੁੰਗਰ ਜਿਹਾ ਹੈਗੇ ਸੀ, ਤੁਸੀਂ ਤਾਂ ਸਿੱਖ ਲਿਆ, ਸਾਡੇ ਇਹ ਹੈ ਨਹੀਂ ਸੀਗੇ, ਸ਼ਹਿਰਾਂ 'ਚ ਕੌਣ ਰੱਖਦਾ ਹੁੰਦਾ ਗਾ।
ਉਰੇ ਤਾਂ ਸਿੱਖ ਲੈ ਫਿਰ, ਹੁਣ ਤਾਂ ਕਹੇ ਐਂ ਕਹਦੇ ਕਰ ਚੱਲਦੀ ਤੀ ਮੈਂ ਕਰਾਉਣੀ ਆ ਤੇਰੇ ਨਾਲ,
ਚੱਲ ਦੀਦੀ ਤੁਸੀਂ ਹੈਗੇ ਹੋ ਹਜੇ ਕਰ ਲੈਂਦੇ ਹੋ, ਜਦੋਂ ਆਪਾਂ ਅੱਡੋ ਅੱਡੀ ਹੋ ਗਏ ਉਦੋਂ ਮੈਂ ਕਰ ਲਿਆ ਕਰੂੰਗੀ।
ਨਾਲ ਬਰਾਬਰ ਕਰਾਉਣਾ ਪਊ, ਐ ਨਹੀਂ ਕੰਮ ਚੱਲਦਾ ਹੈਗਾ।
ਚੱਲ ਕੋਈ ਨਾ ਕਰ ਲਿਆ ਕਰੂੰਗੀ।
ਆਹੋ,
ਜਦੋਂ ਮੈਨੂੰ ਮੇਰੇ ਘਰ ਵਾਲਾ ਨਹੀਂ ਕਹਿਣਾ ਦੀਦੀ ਤੁਸੀਂ ਤੁਸੀਂ ਕੌਣ ਹੁੰਦੇ ਮੈਨੂੰ ਕਹਿਣ ਵਾਲੇ?
ਕਿਉਂ ਕਹਿਣਾ ਨਹੀਂ, ਸਾਡਾ ਵੀ ਘਰ ਆ ਗਿਆ ਇਹ।
ਹਾਂ ਕਹਿਣਾ ਨਹੀਂ, ਐ ਕਿਵੇਂ ਕਹੋਗੇ ਮੈਨੂੰ? ਜੇ ਮੇਰਾ ਘਰ ਵਾਲਾ ਕਹੂਗਾ ਮੈਂ ਤਾਂ ਫੇਰ ਕਹੂੰਗੀ ਬਈ ਤੁਸੀਂ ਕੌਣ ਹੁੰਦੇ ਮੈਨੂੰ ਕਹਿਣ ਵਾਲੇ, ਮੈਂ ਨਹੀਂ ਕਿਸੇ ਦੀ ਸੁਣਦੀ ਹੈਗੀ ਜੀ।
ਕੋਈ ਨਾ, ਉਹਦੇ ਨਾਲ ਵੀ ਕਰੂੰਗੀ ਗੱਲ ਮੈਂ ਜੱਸੇ ਨਾਲ।
ਕਰ ਲਓ ਕਰ ਲਓ।
ਹਾਂ,
ਬਈ ਕੋਈ ਘਰੇ ਹੈ ਨਹੀਂ ਯਾਰ।
ਉਹ ਹੈਗਾ ਬਈ, ਬਾਈ ਮਾਰ। ਓ ਸ਼ਿੰਦੋ, ਗੱਲ ਸੁਣ।
ਚੱਲ ਧਿਆਨ ਨਾਲ, ਧਿਆਨ ਨਾਲ ਦੇਖੀ, ਥੋੜੀ ਪੌੜੀਆਂ ਤੇਰਾ ਉਹ ਮਾਤਾ ਲੋੜੀ।
ਹੁਣ ਵੀ ਫੋਨ 'ਚ ਹੀ ਬੜੀ ਪਈਆਂ, ਕਰ ਲੈ ਕੋਈ ਕੰਮ ਧੰਦਾ।
ਵੀ
ਦੀਦੀ ਜਿਹੜਾ ਮੈਂ ਕਰਨਾ ਸੀ ਉਹ ਕੰਮ ਕਰ ਲਿਆ।
ਨਹੀਂ, ਬੱਸ ਕਰ ਦਿਓ, ਚੁੱਪ ਕਰ ਦਿਓ। ਕਿਸੇ ਨੇ ਹਾਕ ਮਾਰੀ ਹੈ ਬਾਹਰ, ਮੈਂ ਦੇਖਦੀ ਹਾਂ ਕੌਣ ਹੈ।
ਦੇਖ ਲੈ ਮੰਮੀ ਜਾ ਕੇ ਜਾ।
ਤੁਹਾਡੇ ਕਲੇਸ਼ ਨੇ ਨੀ ਸਾਨੂੰ ਉਹ ਅੱਗੇ ਵਧਣ ਦਿੱਤਾ ਹੈਗਾ। ਮੂੰਹ ਮਰਦਾ ਜਾਗਰ ਹੈਗਾ ਮੈਨੂੰ ਵੀ ਮੈਂ ਮਰ ਜਾਂਦੀ। ਸਿੰਦੋ ਨੀ, ਜਾਗਰ ਦੇ ਸੱਟ ਵੱਜੀ ਨੀ, ਦੇਖ
ਆ ਜਾ, ਆ ਜਾ ਓਏ।
ਹਾਏ ਹਾਏ ਮੰਮੀ, ਕੀ ਹੋ ਗਿਆ?
ਨੀ, ਦੇਖ ਲਾ ਕੇ।
ਬਹਿ ਜਾ।
ਮੈਂ ਮਰ ਜਾ, ਤੁਸੀਂ ਤਾਂ ਲੜਦੋ ਹੀ ਜਾਂਦੇ ਹੋ।
ਹੌਲੀ ਹੌਲੀ।
ਹਾਏ ਹਾਏ, ਕਿਵੇਂ ਵੱਜੀ ਸੱਟ ਤੁਹਾਡੇ?
ਇਹਦਾ ਮੋਟਰਸਾਈਕਲ ਵਾਲਾ ਮਾਰ ਗਿਆ ਜੀ ਵਿੱਚ।
ਆਏ ਕਿਵੇਂ ਮਾਰ ਗਿਆ? ਹੁਣ ਜੀਂਦਾ ਨੀ ਢਾਏ ਜਾਣੇ ਨੂੰ।
ਹਾਏ ਵੇ, ਕਿੰਨੀ ਕੁ ਵੱਜੀ ਜਾਗਰਾ?
ਇਹੀ ਰੌਂਗ ਸਾਈਡ ਜਾਈ ਜਾਂਦਾ ਸੀ।
ਉਹ ਲੱਤ ਟੁੱਟ ਗਈ।
ਮੈਂ ਮਰ ਜਾ, ਦੱਸ।
ਤੂੰ ਪਾਣੀ ਲਿਆਉਣੀ ਮੈਂ ਪਾਣੀ
ਇਹਨਾਂ ਦੇ ਤਾਂ ਕਲੇਸ਼ ਨੇ ਲੈ ਲਿਆ, ਲੈ ਲਿਆ ਇਹਨਾਂ ਦੇ ਕਲੇਸ਼ ਨੇ ਤਾਂ।
ਤੇ ਕੀ ਦਵਾਈ ਦਵਾਈ ਟਾਈਮ ਤੇ ਦੇ ਦਿਓ ਜੀ ਇਹਨੂੰ।
ਦਵਾਈ ਤਾਂ ਦੇ ਦਾਂਗੇ ਪੁੱਤ, ਕੋਈ ਨਾ।
ਤੇ ਮਾੜੀ ਲੱਤ ਜੀ ਘੱਟ ਹੀ ਲਾਇਆ ਉਹਨੇ ਕਿਹਾ ਸੀ ਡਾਕਟਰ ਨੇ।
ਕੋਈ ਗੱਲ ਨਹੀਂ, ਬਹਿ ਜਾ ਤੂੰ ਵੀ ਪੀ ਲਾ ਪਾਣੀ ਤਾਂ। ਨਹੀਂ ਆਏ ਕਿਵੇਂ ਸੱਟ ਵੱਜੀ?
ਮੋਟਰਸਾਈਕਲ ਮਾਰ ਗਿਆ ਜੀ ਕੋਈ ਵਿੱਚ, ਦੋਧੀ ਸੀਗਾ, ਢੋਲ ਵੱਜਿਆ।
ਉਹ ਮਹਾਰਾਣੀ ਕਲੇਸ਼ ਨਹੀਂ ਛੱਡਦੀ ਆ ਵੱਡੀ, ਉਦੋਂ ਨਹੀਂ ਛੱਡਦੀ, ਇਹ ਲੱਗ ਜਾਂਦੀ ਆ ਨਾਲ ਹੀ।
ਲੋ ਪਾਣੀ ਪੀ ਲਓ।
ਠੀਕ ਆ ਹੁਣ ਜਾਗਰਾ?
ਠੀਕ ਆ, ਠੀਕ ਆ। ਉਹ ਲੱਤ ਟੁੱਟ ਗਈ ਯਾਰ ਲੱਗਦਾ।
ਹਾਏ ਹਾਏ, ਤਾਂ ਤੁਸੀਂ ਤਾਂ ਕੰਮ ਤੋਂ ਰਹਿ ਜਾਓਗੇ ਜਮੀ।
ਲੱਤ ਦਾ ਟੁੱਟੀ ਆ, ਪਲਾਸਟਰ ਲਵਾਇਆਗਾ।
ਆਪਣਾ ਕੀ ਹੋਆ, ਖੇਤੀ ਖੂਤੀ ਕੌਣ ਦੇਖੂਗਾ ਆਪਣੀ?
ਬਾਇਆ ਹੁਣ ਮੈਂ।
ਚੱਲ ਰੋਟੀ ਖਾਣੀ ਹੈ?
ਨਾ ਨਾ, ਬਸ।
ਚੱਲ ਠੀਕ ਆ, ਕੋਈ ਨਾ।
ਦਵਾਈ ਦੂਈ ਲੈ ਲਈ ਟਾਈਮ ਤੇ। ਚੱਲ ਠੀਕ ਆ।
ਠੀਕ ਆ।
ਹਾਏ ਹਾਏ, ਦੱਸ ਕਿੰਨੀ ਸੱਟ ਵੱਜੀ।
ਮਾੜੀ ਜਿਹੀ ਸੱਟ ਤਾਂ ਵੱਜੀ ਆ ਕਿ ਪਹਾੜ ਡਿੱਗਿਆ, ਕਿਵੇਂ ਲੱਗੀਆਂ ਪਈਆਂ ਨੇ ਦੋਨੇ ਚਾਪਲੂਸੀ ਕਰਨ। ਲਿਆ ਕਿੱਧਰੋਂ ਆਉਂਦੀ ਹੈ ਮਹਾਰਾਣੀ ਹੁਣ?
ਕੁੜੇ ਰੱਜੋ, ਤੂੰ ਬੈਠੀ ਹੋਈ ਐ?
ਮੰਮੀ, ਹੋਰ ਨੱਚਣ ਲੱਗ ਜਾਂਦੀ ਆ।
ਨੱਚ ਲੈ ਭਾਈ ਉੱਠ ਕੇ।
ਕਿਉਂ, ਵਿਆਹ ਰੱਖ ਲਓ ਤੁਸੀਂ, ਨੱਚ ਲੈਣੀ ਆ।
ਵਿਆਹ ਤੈਨੂੰ ਸ਼ਰਮ ਤਾਂ ਆਉਂਦੀ ਨੀ, ਗੱਲ ਕਰਦੀ ਨੀ ਕਿ ਉਹਦੇ ਜਾਗਰ ਦੇ ਸੱਟ ਵੱਜੀ।
ਕੋਈ ਨਾ, ਗੋਲੀ ਤਾਂ ਨਹੀਂ ਵੱਜੀ, ਸੱਟ ਹੀ ਵੱਜੀ ਆ।
ਦੇਖ ਲੈ ਹੈ ਕਿਵੇਂ ਬੋਲਦੀ ਐ।
ਕਦੀ ਕਿਵੇਂ ਬੋਲਦੀ ਆ? ਆਪਦੀ ਆਪ ਲਾਇਆ ਤੁਸੀਂ ਮੈਨੂੰ ਬੋਲਣ। ਮੈਂ ਸਾਲ ਹੋ ਗਿਆ ਸੀ ਪੂਰਾ ਇਸ ਘਰ 'ਚ ਬੋਲ ਕੇ ਨਹੀਂ ਦੇਖਿਆ ਸੀ ਕਦੇ।
ਨਾ ਆਪ ਦੀ ਆਪ ਤੈਨੂੰ ਅਸੀਂ ਐਂ ਕਿਹਾ ਵੀ
ਮੰਮੀ, ਪੰਦਰਾਂ ਹਜ਼ਾਰ ਦਾ ਆਇਆ, ਭੰਨ ਭੁੰਨ ਨਾ ਦੇ।
ਨਹੀਂ, ਆਪ ਦੀ ਆਪ ਤੈਨੂੰ ਅਸੀਂ ਐਂ ਕਿਹਾ ਵੀ ਐਂ ਕਿਹਾ ਵੀ ਗੋਲੀ ਵੱਜੀ।
ਫਿਰ ਮੈਂ ਹੋਰ ਕੀ ਕਰਾਂ? ਡਾਕਟਰ ਦੇਊਗਾ ਦਵਾ, ਮੈਂ ਕਿਹੜਾ ਕੋਈ ਦਵਾਈ ਦੇਊਂਗੀ ਜਾ ਕੇ।
ਸੁੱਖੀ ਸਾਂਦੀ ਤੂੰ ਐਂ ਬੋਲਦੀ ਆ ਹੈ, ਤੂੰ ਕੰਮ ਧੰਦਾ ਕਰ ਕੋਈ ਉੱਠ ਕੇ, ਉਹ ਉਹਦੀ ਦੇਖਭਾਲ ਕਰਦੀ ਹੈਗੀ।
ਕੋਈ ਨਾ, ਕਰ ਲੈਣੀ ਹੈਗੀ। ਕੀ ਕਰਾਂ ਹੁਣ, ਦੋ ਦੱਸ ਦੇ ਮੈਨੂੰ।
ਹੁਣ ਮੈਨੂੰ ਪੁੱਛ ਕੇ ਕਰੇਂਗੀ?
ਜਿਹੜਾ ਕੰਮ ਸੀ ਉਹ ਤਾਂ ਮੈਂ ਕਰ ਲਿਆ, ਹੋਰ ਦੱਸ ਦੇ ਕੀ ਰਹਿ ਗਿਆ ਕਰਨ ਵਾਲਾ।
ਜਾਂ ਉਧਰ ਕੱਖ ਕੁੱਖ ਪਾ ਦੇ ਪਸ਼ੂਆਂ ਨੂੰ ਜਾ ਕੇ।
ਕੱਖ ਨਹੀਂ ਪੈਂਦੇ ਕੱਖਾਂ ਨੂੰ ਛੱਡ ਕੇ ਕੋ- ਕੋਈ ਮਰਜ਼ੀ ਕੰਮ ਦੱਸ ਦੇ, ਉਹੀ ਕਰ ਲਵਾਂ।
ਮੈਂ ਦੁੱਧ ਨਹੀਂ ਤੈਨੂੰ ਪੀਣ ਦੇਣਾ, ਇਹ ਦੇਖ ਲੈ।
ਕੋਈ ਨਾ, ਨਾ ਪੀਣ ਦੇਈ ਆਪਣੇ, ਤੂੰ ਕਿਹੜਾ ਘਰੇ ਬੈਠੀ ਰਹੇਂਗੀ।
ਮੈਂ ਤੇਰੇ ਹੱਥ 'ਚ ਕੌਲਾ ਫੜ ਕੇ ਸਿੱਟ ਦੂੰ।
ਕੋਈ ਨਾ, ਜਦੋਂ ਫੜੇਂਗੀ ਕੌਲਾ ਦੇਖੀ ਜਾਊ।
ਫੇਰ ਤੂੰ ਕੀ ਕਰ ਦੇਂਗੀ ਮੇਰਾ?
ਮੈਂ ਤਾਂ ਤੇਰਾ ਕੀ ਕਰਨਾ ਮੰਮੀ, ਮੈਂ ਕੌਣ ਹੁੰਦੀ ਆ ਕੁਛ ਕਰਨ ਵਾਲੀ?
ਤੂੰ ਤਾਂ ਬਹੁਤ ਕੁਝ ਕਰੇਂਗੀ, ਤੂੰ ਚੱਲ ਖੜੀ ਹੋ ਜਾ, ਕਰ ਲੈ ਕੰਮ ਉੱਠ ਕੇ।
ਮੈਂ ਕੌਣ ਆ ਕੁਛ ਕਰਨ ਵਾਲੀ? ਤੁਸੀਂ ਹੋ ਕੱਲੀਆਂ ਦੋਨੇ ਰਾਣੀਆਂ ਕਰਨ ਵਾਲੀਆਂ।
ਚੱਲ ਭਾਂਡੇ ਭੁੰਡੇ ਮਾਂਜ ਲੈ ਨਾਲੇ, ਚੱਲ ਜਾ ਸਬਜ਼ੀ ਸੁਬਜ਼ੀ ਕੱਟ ਜਾ ਕੇ।
ਕੋਈ ਨਾ, ਮਾਂਜ ਲੈਨੀ ਆ। ਆ ਗਈ।
ਉਹ ਕੀ ਕੀ ਕਰੇ ਫਿਰ ਹੁਣ? ਉਹ ਦੇਖਭਾਲ ਨੇ ਮੁੰਡੇ ਦੀ ਕਰਦੀ ਆ ਬਈ, ਨਾਲੇ ਉਹ ਮਾਲ ਪਸ਼ੂ ਦੇਖਦੀ ਆ, ਨਾਲੇ ਇੱਧਰ ਨੂੰ ਉੱਡਦੀ ਆ ਕਿ ਕਿੱਧਰ ਕਿੱਧਰ ਜਾਵੇ ਦੱਸ। ਰੱਜੋ।
ਹਾਂ ਮੰਮੀ।
ਬੋਲ ਹੀ ਪਈ ਵਾਵਾ, ਮੈਂ ਤਾਂ ਬਹੁਤ ਕੁਝ ਬੋਲੀ ਆ, ਤਾਂ ਸੱਚੀ ਨਾ ਕੱਖ ਕੁੱਖ ਪਾ ਕੇ ਆ ਗਈ ਦੁਬਾਰੇ। ਮੈਂ ਵੀ ਬੋਲ ਪਈ, ਮੈਨੂੰ ਤਾਂ ਐ ਸੀਗਾ ਬੋਲਣਾ। ਨੂਰੇ ਆ ਪੁੱਤ, ਕੀਤਾ ਤਾਂ ਮੈਂ ਗਲਤੀ, ਚੱਲ ਕੋਈ ਨਾ।
ਪਤਾ ਨਹੀਂ ਹੁਣ ਕੀ ਹੁਕਮ ਲਾਊਗੀ। ਹਾਂ ਮੰਮੀ, ਦੱਸੋ।
ਤੂੰ ਗੁੱਸਾ ਤਾਂ ਨਹੀਂ ਕਰਿਆ ਮੇਰੀ ਗੱਲ ਦਾ ਕਿਸੇ ਦਾ?
ਨਾ, ਮੈਨੂੰ ਤਾਂ ਆਦਤ ਜੀ ਪੈ ਰਹੀ ਹੈ ਤੁਹਾਡੀ ਸੁਣਨ ਦੀ। ਕੀ ਕਰੂੰਗੀ ਗੁੱਸਾ ਕਰਕੇ ਵੀ ਕਿੱਥੇ ਜਾਊਂਗੀ?
ਨਾ, ਮੈਂ ਤਾਂ ਤੈਨੂੰ ਮੈਂ ਤਾਂ ਊਂ ਹੀ ਬੋਲ ਪਈ ਪੁੱਤ, ਗੁੱਸਾ ਨਾ ਕਰੀ ਚੰਗਾ। ਮੈਂ- ਹਾਂ, ਮੈਂ ਤਾਂ ਪਛਤਾਈ ਤੈਨੂੰ ਕਹਿ ਕੇ ਇੰਨਾ ਕੁਛ।
ਉਹੀ ਬੋਲ ਪਈ। ਤੇ ਜੇ ਵੀ ਮੰਮੀ ਪਹਿਲਾਂ ਦੀਆਂ ਗ- ਗੱਲਾਂ ਤੇ ਆ ਜਾਂਦੀਆਂ, ਕਾਹਨੂੰ ਇੱਥੋਂ ਤੱਕ ਗੱਲਾਂ ਵੱਧਦੀਆਂ ਆਪਣੀਆਂ।
ਪਹਿਲਾਂ ਬਸ ਐਂ ਬੋਲੀ ਗਏ, ਤੂੰ ਬੋਲੀ ਗਈ, ਅਸੀਂ ਬੋਲੀ ਗਏ।
ਚੱਲ ਦੀਦੀ ਤਾਂ ਉਹ ਤਾਂ ਮੰਨਦਾ ਸੀ, ਉਹ ਤਾਂ ਸਰੀਕਾ ਕਰਦੀ ਸੀ, ਤੇ ਤੂੰ ਤਾਂ ਆਪਦੇ ਪੁੱਤ ਦਾ ਘਰ ਵਸਾਉਣਾ ਸੀਗਾ। ਤੂੰ ਤਾਂ ਮਾੜੀ ਮੋਟੀ ਬੀਬੀ ਦੋਨੇ ਪਾਸਿਆਂ ਦੀ ਸਾਈਡ ਲੈਂਦੀ।
ਲੈਣੀ ਤਾਂ ਮੈਂ ਦੋਨੇ ਪਾਸਿਆਂ ਦੀਆਂ, ਤੁਹਾਡੇ ਮਨਾਂ 'ਚ ਹੀ ਫਰਕ ਹੈ।
ਮਨਾਂ 'ਚ ਫਰਕ ਨਹੀਂ ਬੀਬੀ, ਤੂੰ ਵੱਡੀ ਬੰਨੀ ਹੋ ਕੇ ਬੈ- ਖੜ ਜਾਨੀ, ਮੇਰਾ ਵੀ ਮਾੜਾ ਮੋਟਾ ਕਰਿਆ ਕਰ, ਮੈਂ ਵੀ ਤੇਰੀ ਕੁੜੀ ਆਂਗੀ, ਮੈਂ ਤਾਂ ਤੈਨੂੰ ਮਾਂ ਸਮਝਦੀ ਆ।
ਮਾਂ
ਤੂੰ ਹੀ ਮੈਨੂੰ ਨੂੰਹ ਬਣਾਈ ਬੈਠੀ ਹੈਗੀ।
ਮਾਂ ਤਾਂ ਸਮਝਦੀ ਆ, ਮੈਂ ਵੀ ਧੀਆਂ ਸਮਝਦੀ ਆ ਤੁਹਾਨੂੰ, ਤੁਹਾਡੇ ਮਨਾਂ 'ਚ ਹੀ ਫਰਕ ਹੈ ਪੁੱਤ।
ਜੇ ਮੰਮੀ ਤੂੰ ਮੈਨੂੰ ਧੀ ਸਮਝਿਆ ਹੁੰਦਾ, ਆਹ ਗੱਲਾਂ ਨਹੀਂ ਹੁੰਦੀਆਂ ਸੀਗੀਆਂ।
ਮੈਂ ਕਿਹੜਾ ਤੈਨੂੰ ਫੜ ਕੇ ਲਿਆਈ ਸੀ, ਤੈਨੂੰ ਵੀ ਵਿਆਹ ਕੇ ਲੈ ਕੇ ਆਏ ਆ।
ਫਿਰ ਤਾਂ ਹੀ ਤਾਂ ਮੈਨੂੰ ਗੁੱਸਾ ਆਉਂਦਾ ਇਸ ਗੱਲ ਦਾ ਵੀ ਮੈਂ ਕਿਹੜਾ ਨਿਕਲ ਕੇ ਆਈ ਆਂ ਇਸ ਘਰ 'ਚ, ਵਿਆਹ ਕਰਾ ਕੇ ਆਈ ਹੈਗੀ।
ਤੁਸੀਂ ਤਾਂ ਮੈਨੂੰ ਤਿਲਾਂ ਦੀ ਪੁਲੀ ਵਾਂਗੂ ਗੱਲ ਗੱਲ ਤੇ ਚ- ਝਾੜ ਦਿੰਨੇ ਹੋਗੇ।
ਫਿਰ ਤਾਂ ਤੈਨੂੰ ਹੀ ਵਹਿਮ ਹੈ, ਵੱਡੀ ਨੂੰ ਵੀ ਵਹਿਮ ਹੈਗਾ ਥੋੜਾ ਜਿਹਾ, ਤੈਨੂੰ ਵੀ ਹੈ ਨਾਲ ਹੀ।
ਚੱਲ ਬੀਬੀ, ਤੂੰ ਤਾਂ ਬੋਲ ਲਿਆ ਕਰ, ਮਾਂ ਗੀ ਮੇਰੀ। ਭਾਈ ਉਹ ਕੌਣ ਆ, ਮੈਂ ਵੀ ਇਸ ਘਰ ਦੀ ਅੱਧ ਦੀ ਮਾਲਕ ਆਂਗੀ, ਮੈਂ ਨੀ ਬਈ ਗੱਲ ਗੱਲ ਤੇ ਬੇਇੱਜ਼ਤੀ ਕਰਾ ਸਕਦੀ ਨਾਲੇ।
ਚੱਲ ਕੋਈ ਨਾ, ਉਹਨੂੰ ਵੀ ਮੈਂ ਕਹਿ ਦੂੰਗੀ। ਤੇ ਤੂੰ
ਹਾਂ ਬੀਬੀ, ਤੂੰ ਦੋਨੇ ਪਾਸਿਆਂ ਦੀ ਹੋਇਆ ਕਰ, ਰੋਟੀਆਂ ਤੂੰ ਦੋਨਾਂ ਪਾ, ਐ ਨਹੀਂ ਪਤਾ ਤੈਨੂੰ ਉਹ ਸੰਭਾਲੂਗੀ ਕਿ ਮੈਂ ਸੰਭਾਲੂਗੀ।
ਆਏ ਤਾਂ ਹੁਣ ਕੀ ਪਤਾ ਹੈਗਾ ਖਾਣੀਆਂ ਕਿ ਨਾ, ਹਜੇ ਤਾਂ ਆਪਦੀਆਂ ਪਕਾ ਕੇ ਖਾ ਲੈਂਦੀ ਆ ਦੋ ਮੈਂ, ਚੱਲ ਤੁਰੇ ਫਿਰਦੇ ਆ।
ਬੀਬੀ ਤੁਸੀਂ ਹੋ, ਤੁਸੀਂ ਗ- ਗੱਲ ਨੂੰ ਸੰਭਾਲ ਵੀ ਸਕਦੇ ਹੋ, ਵਿਗਾੜ ਵੀ ਸਕਦੇ ਹੋ। ਇਹ ਘਰ ਜੇ ਆਪਾਂ ਰਲ ਕੇ ਰਹੀਏ ਸਵਰਗ ਬਣ ਸਕਦਾ ਹੈਗਾ। ਜੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਾਂ ਇੱਕ ਜਣੇ ਨੂੰ ਐ ਚੱਕੀ ਜਾਵਾਂਗੇ, ਫੇਰ ਨੀ ਘਰ ਬਸਦੇ ਹੁੰਦੇ ਹੈਗੇ।
ਚੱਲ ਉਹਨਾਂ ਨੂੰ ਵੀ ਸਮਝਾਊਂ, ਤੁਹਾਨੂੰ ਇਕੱਠਿਆਂ ਨੂੰ ਬੈਠ ਕੇ ਸਮਝਾਉਂਗੀ ਭਾਈ ਮੈਂ ਗੱਲ।
ਹਾਂ ਬੀਬੀ, ਜਦੋਂ ਉਹ ਮੈਨੂੰ ਬੋਲਦੀ ਹੁੰਦੀ ਆ ਨਾ ਗੱਲ ਗੱਲ ਤੇ, ਤੂੰ ਆਹ ਨੀ ਵਧੀਆ ਬਣਾਇਆ, ਉਹ ਨੀ ਵਧੀਆ ਬਣਾਇਆ, ਮਾੜਾ ਮੋਟਾ ਉਹਨੂੰ ਵੀ ਦੱਸਿਆ ਕਰੋ ਵੀ ਜੀਭ ਕੰਟਰੋਲ 'ਚ ਰੱਖਿਆ ਕਰੇ।
ਚੱਲ ਕੋਈ ਨਾ, ਉਹਨੂੰ ਵੀ ਮੈਂ ਕਹਿ ਦੂੰਗੀ, ਤੈਨੂੰ ਵੀ ਕਹਿਨੀ ਆ ਮੈਂ, ਮੈਂ ਜੱਸੇ ਨੂੰ ਸਮਝਾਊਂ ਨਾਲੇ ਜਾਗਰ ਨੂੰ ਸਮਝਾਉਂਗੀ।
ਜੇ ਮੈਨੂੰ ਤੂੰ ਜੇ ਮੈਨੂੰ ਤੂੰ ਕਹੇਂਗੀ ਤੇਰਾ ਗੁੱਸਾ ਨਹੀਂ ਆਉਂਦਾ ਮੈਨੂੰ ਗੱਲ ਦਾ, ਜਦੋਂ ਉਹ ਕਹਿੰਦੀ ਆ ਨਾ ਮੈਨੂੰ ਆਹ ਨੀ ਵਧੀਆ ਬਣਿਆ, ਉਹ ਨੀ, ਉਦੋਂ ਮੇਰੇ ਨਾ ਅੱਗ ਲੱਗ ਜਾਂਦੀ ਹੈ ਕਾਲਜੇ 'ਚ।
ਚੱਲ ਕੋਈ ਨਾ ਪੁੱਤ, ਐ ਨਹੀਂ ਕਹਿੰਦੇ ਹੁੰਦਾ ਵੀ ਵੱਡੀਆਂ ਭੈਣਾਂ ਵਰਗੀ ਆ, ਮਾਮਾ ਵਰਗੀ ਹੈਗੀ।
ਉਹ ਮ- ਬਣਦੀ ਨੀ, ਵੱਡੀ ਭੈਣ ਬਣਦੀ ਨੀ, ਉਹ ਤਾਂ ਮੈਨੂੰ ਦਰਾਣੀ ਸਮਝਦੀ ਹੈ, ਭੈਣ ਨੀ ਸਮਝਦੀ। ਮੈਂ ਉਹਨੂੰ ਕਦੇ ਜਠਾਣੀ ਨੀ ਮੰਨਿਆ, ਮੈਂ ਇੰਨੀ ਰਿਸਪੈਕਟ ਕਰਦੀ ਸੀ ਵੀ ਮੇਰੀ ਵੱਡੀ ਭੈਣ ਆ, ਪਤਾ ਨੀ ਉਹ ਕਿਉਂ ਗੱਲ ਗੱਲ ਤੇ ਮੈਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈਗੀ।
ਕਾਹਨੂੰ ਦਿਖਾਉਂਦੀ ਹੈਗੀ? ਕੋਈ ਨਾ, ਤੁਸੀਂ ਕਿਸੇ ਦੇ ਮਗਰ ਨਾ ਲੱਗਿਆ ਕਰੋ, ਸੁਣਿਆ ਕਰੋ, ਆਪੋ ਆਪਣੀਆਂ ਗੱਲਾਂ ਕਰਿਆ ਕਰੋ, ਉੱਧਰ ਉੱਧਰ ਹੀ ਬੈਠ ਕੇ ਵਧੀਆ ਪਿਆਰ ਨਾਲ ਰਿਹਾ ਕਰੋ, ਚੰਗਾ।
ਠੀਕ ਆ ਬੀਬੀ, ਇਹ ਗੱਲ ਹੁਣ ਵੱਡੀ ਨੂੰ ਵੀ ਸਮਝਾ ਦੇ।
ਉਹਨੂੰ ਵੀ ਸਮਝਾਉਂਗੀ, ਹੁਣ ਮੇਰਾ ਤਾਂ ਕੋਈ ਭਰੋਸਾ ਨਹੀਂ, ਤੁਸੀਂ ਆਪਦੇ ਘਰੇ ਆਪ ਹੀ ਵਰਤਣਾ ਭਾਈ ਦੋਨਾਂ ਜਾਣੀਆਂ ਨੇ।
ਉਹੀ ਤਾਂ ਗੱਲ ਆ ਬੀਬੀ, ਹੁਣ ਮੈਂ ਆਪਦੇ ਪਿੰਡ ਵੀ ਨਹੀਂ ਜਾ ਕੇ ਬੈਠ ਸਕਦੀ ਹੈਗੀ, ਉਹ ਵੀ ਕਿੰਨਾ ਕੁ ਟਾਈਮ ਰੱਖ ਲੈਣਗੇ ਮੈਨੂੰ।
ਹਾਂ, ਜੇ ਹੁਣ ਜੇ ਵਧੀਆ ਰਹੋਗੇ ਇਹੀ ਘਰ ਸਵਰਗ ਬਣ ਸਕਦਾ ਤੁਹਾਡਾ ਤੇ।
ਇਹੀ ਤਾਂ ਮੈਂ ਕਹਿਣੀ ਆ ਬੀਬੀ।
ਹਾਂ, ਨਹੀਂ ਨਰਕ ਹੁੰਦਾ ਗਾ ਜਿੱਥੇ ਲੜਾਈ ਹੋਵੇ ਪੁੱਤ।
ਸਹੀ ਗੱਲ ਆ ਬੀਬੀ, ਹੁਣ ਇਹੀ ਕਲੇਸ਼ ਦੇਖ ਲੈ ਬਾਈ ਜਾਗਰ ਤੇ ਪੈ ਗਿਆ।
ਪੈ ਗਿਆ, ਨਾਲੇ ਪੈਸੇ ਨਾ ਤਾਂ ਪੈਸੇ ਲੱਗਣਗੇ, ਨਾਲੇ ਕੰਮੋਂ ਬੈਠ ਕੇ ਜਵਾਕ
ਹੁਣ ਮੈਨੂੰ ਹੁਣ ਮੈਨੂੰ ਤਾਂ ਅਹਿਸਾਸ ਹੋ ਗਿਆ ਇਹ ਗੱਲ ਦਾ ਵੀ ਸਾਡਾ ਕਲੇਸ਼ ਬਾਈ ਨੂੰ ਲੈ ਕੇ ਬਹਿ ਗਿਆ।
ਲੈ ਕੇ ਬਹਿ ਗਿਆ। ਹਾਂ, ਬਸ ਸਿਆਣੀ ਬਣ ਜਾ, ਉਹਨੂੰ ਵੀ ਸਮਝਾਊ ਮੈਂ, ਬਾਜ ਮਾਰਦੀ ਆ ਉਹਨੂੰ ਸਿੰਦੋ ਨੂੰ।
ਠੀਕ ਆ ਬੀਬੀ, ਬਾਜ ਮਾਰ ਲੈ ਇੱਕ ਵਾਰੀ ਦੀਦੀ ਨੂੰ। ਬੀਬੀ ਮੈਨੂੰ ਇੱਕ ਗੱਲ ਦੱਸ, ਜਦੋਂ ਦੀਦੀ ਨੂੰ ਤੁਸੀਂ ਵਿਆਹ ਕੇ ਲਿਆਏ ਸੀ, ਉਹਨੂੰ ਟੂਮਾਂ ਮੇਰੇ ਜਿੰਦੀਆਂ ਪਾਈਆਂ ਸੀਗੀਆਂ?
ਹਾਂ ਪੁੱਤ। ਹਾਂ ਪੁੱਤ, ਤੇਰੇ ਜ਼ਿੰਦਗੀ ਪਾਈਆਂ ਸੀ।
ਕਿਤੇ ਦੀਦੀ ਦੇ ਦਿਲ 'ਚ ਤਾਂ ਤਾਂ ਨਹੀਂ ਫਰਕ ਪੈ ਗਿਆ ਵੀ ਮੈਨੂੰ ਕੁਛ ਤੁਸੀਂ ਜ਼ਿਆਦੇ ਪਾਤੀਆਂ ਹੋਣ?
ਨਾ ਨਾ, ਇੱਕੋ ਜਿਹੀਆਂ ਪਾਈਆਂ ਸੀ ਮੈਂ ਤਾਂ।
ਅੱਛਾ, ਫਿਰ ਮੇਰੇ ਦਿਮਾਗ 'ਚ ਤਾਂ ਇਹ ਗੱਲ ਆ ਗਈ ਸੀ ਵੀ ਕਈ ਕਈ ਵਾਰ ਦੀਦੀ ਦੇ ਦਿਲ 'ਚ ਤਾਂ ਇਹ ਤਾਂ ਨਾ ਜ਼ਹਿਰ ਘੋਲੀ ਜਾਂਦੀ ਹੋਵੇ ਮੇਰੇ ਵਾਸਤੇ।
ਨਾ ਨਾ, ਆਵਾਜ਼ ਮਾਰ ਕੇ ਪੁੱਛ ਲਈ ਪੁੱਤ, ਠੇ- ਅਹ ਇਕੱਠੀਆਂ ਨੂੰ ਪਾ- ਕਰਾ ਕੇ ਇਕੱਠੀਆਂ ਨੇ ਇੱਕੋ ਜਿਹੀਆਂ ਰੱਖੀਆਂ ਸੀ ਅਸੀਂ ਤਾਂ।
ਠੀਕ ਆ ਬੀਬੀ, ਬੋਲ ਮਾਰ ਲਓ ਦੀਦੀ ਨੂੰ ਤੁਸੀਂ, ਮੇਰੇ ਨਾਲ ਤਾਂ ਉਹ ਬੋਲਦੇ ਨਹੀਂ ਹੈਗੇ ਗੇ।
ਕਿਉਂ ਨਹੀਂ ਬੋਲਦੇ ਭਾਈ, ਬੋਲਣਾ ਤਾਂ ਦੇਖ ਤੁਹਾਨੂੰ ਪਊਗਾ। ਮੇਰੇ ਨਾਲ ਹੋਈਆਂ ਨੇ ਪਹਿਲਾਂ।
ਠੀਕ ਆ, ਚੱਲ ਕੋਈ ਨਾ, ਚੱਲ ਜੇ ਮੇਰੇ ਤੋਂ ਕੋਈ ਗਲਤੀ ਹੋਈ ਮੈਂ ਮਾਫੀ ਮੰਗ ਲੂੰਗੀ।
ਮੈਂ ਤਾਂ ਆਪ ਮੰਗਦੀ ਐ, ਮੈਂ ਗ- ਮੈਂ ਮੈਂ ਗਲਤੀ ਮੰਨਦੀ ਐ ਵੀ ਮੈਂ ਕਿਉਂ ਬੋਲੀ, ਮੈਂ ਪਛਤਾਉਣੀ ਐ, ਮੇਰੇ ਨਾਲ ਹੋਈਆਂ ਨੇ ਪਹਿਲਾਂ।
ਮੈਂ ਨਹੀਂ ਮਜੂਗੀ, ਘਰ ਹੀ ਆਪਾਂ ਬਸਾਉਣਾ ਗਾ। ਚੱਲ ਬੀਬੀ ਕੋਈ ਗੱਲ ਨਹੀਂ, ਮੈਨੂੰ ਨਾ ਤੁਸੀਂ ਕੁਛ ਵੀ ਕਹਿਤਾ, ਮੈਨੂੰ ਕੋਈ ਕਿਸੇ ਗੱਲ ਦਾ ਗੁੱਸਾ ਨਹੀਂ ਹੈਗਾ, ਤੁਸੀਂ ਮੇਰੀ ਮਾਂ ਹੋਗੇ।
ਠੀਕ ਆ ਪੁੱਤ, ਕੋਈ ਨਾ, ਉਹਨੂੰ ਵੀ ਬੁਲਾ ਲਾ, ਤੂੰ ਮਾਰ ਬਾਜ।
ਮਾਵਾਂ ਤਾਂ ਬੋਲਦੇ ਹੀ ਹੁੰਦੀਆਂ ਨੇਗੀਆਂ। ਦੀਦੀ,
ਇੰਨਾ ਵੱਟ ਵਿਰੋਧ ਨਹੀਂ ਰੱਖਦੇ ਹੁੰਦੇ।
ਨਾ ਮੰਮੀ, ਮੈਂ ਤਾਂ ਕਦੇ ਦਿਲ 'ਚ ਕੋਈ ਵੱਟ ਵਿਰੋਧ ਨਹੀਂ ਰੱਖਿਆ, ਤੁਸੀਂ ਜ਼ਹਿਰ ਘੋਲੀ ਗਈਆਂ ਦੋਨੇ ਜਣੀਆਂ ਰਲ ਕੇ ਮੇਰੇ।
ਨਾ ਪੁੱਤ, ਤੈਨੂੰ ਲੱਗਦਾ ਮਾੜਾ ਹੁੰਦਾਗਾ, ਕਿਸੇ ਤਿੱਕਰ ਵੀ ਲੋੜ ਪੈ ਸਕਦੀ ਆ ਆਪਾਂ ਨੂੰ।
ਹੁਣ ਮੈਨੂੰ ਅਹਿਸਾਸ ਹੋ ਗਿਆ ਮੰਮੀ, ਬਾਈ ਤੇ ਵਿਚਾਰੇ ਤੇ ਕਲੇਸ਼ ਪੈ ਗਿਆ ਸਾਡਾ।
ਆ ਆ ਗਈ, ਚੱਲ ਕੋਈ ਨਾ।
ਹਾਂ ਰੱਜੋ।
ਕੰਮ ਕਰਕੇ ਆਪਣੇ 'ਚ ਕਲੇਸ਼ ਪੈਂਦਾ ਨਾ।
ਹਾਂ ਰੱਜੋ, ਕੰਮ ਕਰ ਕੀ ਪੈਂਦਾ।
ਚੱਲ ਜਿਹੜਾ ਮੈਨੂੰ ਨਹੀਂ ਕੰਮ ਆਉਂਦਾ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਤੇ ਜਿਹੋ ਜਿਹਾ ਵੀ ਹੋ ਜਾਇਆ ਕਰੂਗਾ, ਇੱਕ ਦੋ ਵਾਰੀ ਗਲਤੀ ਹੋਊਗੀ, ਫਿਰ ਮੈਂ ਹੌਲੀ ਹੌਲੀ ਸਿੱਖ ਜੂੰਗੀ। ਤੁਸੀਂ ਤੁਸੀਂ ਬਾਈ ਦਾ ਧਿਆਨ ਰੱਖਿਆ ਕਰੋ।
ਕੋਈ ਨਾ ਰੱਜੋ, ਮੈਂ ਤੈਨੂੰ ਸਿਖਾ ਦੂੰ। ਮੈਂ ਤਾਂ ਹੁਣ ਤੇਰੇ ਬਾਈ ਦੇ ਹੋਏ ਅੱਗਰ ਉਧਰ ਆਲੇ ਦੁਆਲੇ ਦੀ ਸੇਵਾ ਕਰਿਆ ਕਰੂੰਗੀ, ਸੱਟ ਵੱਜੀ ਉਹਦੇ।
ਨਾ ਕੋਈ ਨਾ ਦੀਦੀ, ਮੈਂ ਕੰਮ ਕਰ ਲਿਆ।
ਤੇ ਨਾਲੇ ਮੈਂ ਤੈਨੂੰ ਧਾਰਾ ਸਿਖਾ ਦੂੰਗੀ, ਨਾਲੇ ਤੈਨੂੰ ਸੰਨੀ ਸੁੰਨੀ ਸਾਰਾ ਕੁਝ ਸਿਖਾ ਦੂੰਗੀ ਕਰਨਾ, ਚੰਗਾ?
ਠੀਕ ਆ ਦੀਦੀ, ਮੈਂ ਹੁਣ ਆਪ ਹੀ ਕਰ ਲਿਆ ਕਰੂ ਸਾਰਾ ਕੰਮ।
ਚੱਲ ਚੰਗਾ, ਠੀਕ ਆ।
ਪਹਿਲਾਂ ਆਪਣੇ 'ਚ ਜੋ ਵੀ ਕੁਛ ਹੋ ਗਿਆ ਨਾ, ਮਿੱਟੀ ਪਾ ਦੋ ਹੁਣ ਉਹ ਗੱਲਾਂ ਤੇ।
ਕੋਈ ਗੱਲ ਨਹੀਂ, ਹੋ ਜਾਂਦਾ।
ਤੇ ਆਪਣਾ ਕਲੇਸ਼ ਹੀ ਦੇਖ ਲੈ, ਬਾਈ ਨੂੰ ਲੈ ਕੇ ਬਹਿ ਗਿਆ।
ਲੈ ਹੋਰ ਆਪਾਂ ਤਾਂ ਕਿਵੇਂ ਲੱਗੇ ਰਹਿੰਦੇ ਸੀ ਕਮਲਿਆਂ ਵਾਂਗੂ ਹੈ।
ਬਸ ਦੀਦੀ, ਹੁਣ ਨਹੀਂ ਆਪਾਂ ਲੜਦੀਆਂ ਹੈਗੀਆਂ, ਹੁਣ ਮੈਂ ਸਾਰਾ ਕੰਮ ਕਰਿਆ ਕਰੂੰਗੀ ਘਰ ਦਾ, ਠੀਕ ਆ?
ਨਾ ਹੁਣ ਨੀ ਆਪਾਂ ਲੜਦੇ। ਚੰਗਾ, ਮੇਰੀ ਛੋਟੀ ਭੈਣ ਬਣ ਕੇ ਰਹੀ, ਜਿਵੇਂ ਮੈਂ ਕਿਹਾ ਕਰੂ ਉਵੇਂ ਚੱਲਿਆ ਕਰੀ, ਚੰਗਾ?
ਠੀਕ ਆ ਦੀਦੀ, ਇੰਚ ਵੀ ਬਾਹਰ ਨਹੀਂ ਹੁੰਦੀ ਹੁਣ ਮੈਂ ਤੁਹਾਡੇ ਕਹਿਣੇ 'ਚੋਂ।
ਹਾਂ ਹਾਂ, ਉਹ ਵੀ ਕੰਮ ਸਿਖਾ ਦੂੰ ਮੈਂ ਤੈਨੂੰ, ਸਾਰੇ ਸਿਖਾ ਦੂੰਗੀ।
ਠੀਕ ਆ ਦੀਦੀ, ਹੁਣ ਮੈਂ ਆਪਦੇ ਪੇਕੇ ਜਾਊਂਗੀ ਲੜ ਕੇ, ਕੀ ਕਹਿਣਗੇ ਲੋਕ ਵੀ ਇਹਨੇ ਉੱਥੇ ਵੀ ਨਹੀਂ ਕੱਟਿਆ ਹੈਗਾ, ਮੈਨੂੰ ਕਹਿਣਗੇ। ਹੁਣ ਲੋਕਾਂ ਨੂੰ ਕੀ ਪਤਾ ਮੇਰੀ ਸੱਸ ਤੇ ਮੇਰੀ ਜਠਾਣੀ ਤੇਜ਼ ਨੇ।
ਪੇਕੇ ਘਰ ਕਿੱਥੇ ਬੈਠੇ ਜਾਂਦਾ, ਅਸਲ ਤਾਂ ਆਪਦਾ ਘਰ ਹੀ ਸਾਂਭਦਾ ਗਾ, ਕੋਈ ਨੀ ਪਛਾਣਦਾ ਪੇਕੇ ਘਰ।
ਹਾਂ ਦੀਦੀ। ਹੈਲੋ ਜੀ, I ਹੋਪ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਵੀਡੀਓ ਨੂੰ ਸਾਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਸਾਰੀ ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ ਕਿ ਇਹਦੀ ਐਕਟਿੰਗ ਵਧੀਆ ਕਿ ਸਾਡੀ ਜਿੱਥੇ ਵੀ ਕੋਈ ਗਲਤੀ ਹੁੰਦੀ ਹੈ, ਗਲਤੀ ਨੂੰ ਦੱਸਿਆ ਕਰੋ।
ਸਾਡਾ ਚੈਨਲ Gaggi mansa wala subscribe ਕਰੋ ਤੇ ਸਾਨੂੰ ਕਮੈਂਟ ਜ਼ਰੂਰ ਲਿਖ ਕੇ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਕੋਈ ਗਲਤੀ ਹੋਈ ਤਾਂ ਅਸੀਂ ਜ਼ਰੂਰ ਸੁਧਾਰਾਂਗੇ ਉਸ ਨੂੰ, ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।
ਸਾਨੂੰ ਸਪੋਰਟ ਦੀ, ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡਾ ਸਪੋਰਟ ਹੀ ਸਾਨੂੰ ਅੱਗੇ ਵਧਾ ਸਕਦਾ ਗਾ, ਠੀਕ ਆ।